ਆਹੋ, ਕਿਉਂਕਿ ਜ਼ਿੰਦਗੀ ਦੇ ਵਿੱਚ ਤਾਂ ਹਰ ਇੱਕ ਦੇ ਕੁਛ ਨਾ ਕੁਛ ਵੱਖਰਾ ਹੁੰਦਾ ਹੀ ਆ, ਹਨਾ?
ਜੀ।
ਕੋਈ ਕਿਵੇਂ ਸੋਚਦਾ, ਕੋਈ ਕੀ ਹੁੰਦਾ। ਕਈ ਵਾਰ ਆਪਾਂ ਜਿਹੜੀ ਚੀਜ਼ ਸੋਚਦੇ ਆ, ਉਹ ਨਹੀਂ ਹੁੰਦੀ ਗੀ।
ਬਿਲਕੁਲ।
ਹਨਾ? ਤੇ ਕੋਈ ਨਾ ਕੋਈ ਤਜਰਬੇ, ਖੱਟੇ ਮਿੱਠੇ ਤਜਰਬੇ ਹੁੰਦੇ। ਮੈਂ ਹਮੇਸ਼ਾ ਜਦੋਂ ਵੀ ਆਪਦੇ ਇੰਟਰਵਿਊ ਕਰਦਾ, ਖੱਟੇ ਮਿੱਠੇ ਤਜਰਬੇ ਕਹਿੰਦਾ ਹੁੰਦਾ ਵੀ ਖੱਟੇ ਮਿੱਠੇ ਤਜਰਬੇ ਆ। ਖੱਟੇ ਮਿੱਠੇ ਤਜਰਬੇ ਜ਼ਿੰਦਗੀ 'ਚ ਹਰ ਇੱਕ ਦੇ ਹੁੰਦੇ ਆ। ਤੁਹਾਡੇ ਵੱਖਰੇ ਆ, ਮਾਮਾ ਜੀ ਦੇ ਵੱਖਰੇ ਆ, ਮੇਰੇ ਵੱਖਰੇ ਹੈਗੇ ਆ ਨਾ।
ਬਿਲਕੁਲ।
ਤੇ ਬਹੁਤ ਨੇ, ਕਈ ਇਹੋ ਜਿਹੇ ਸਥਿਤੀਆਂ ਬਣ ਜਾਂਦੀਆਂ। ਜਿਵੇਂ ਹੁਣ ਮੈਂ ਪੱਤਰਕਾਰੀ ਲਾਈਨ ਦੇ ਵਿੱਚ ਆ ਤੇ ਕਦੇ ਮੈਂ ਸੋਚਿਆ ਵੀ ਨਹੀਂ ਸੀਗਾ। ਹਾਲਾਂਕਿ ਮੈਂ ਕਹਿੰਦੇ ਨਾ ਵੀ ਪੱਤਰਕਾਰਾਂ ਨੂੰ ਵੇਖ ਕੇ ਅੱਜ ਕੱਲ੍ਹ ਲੋਕੀ ਆਪਾਂ ਨੂੰ ਕਹਿ ਦਿੰਦੇ ਵੀ ਕਰਦੇ ਕੀ ਆ ਨਾ, ਕਿਵੇਂ ਬਣਾਉਂਦਾ, ਤੇ ਮੈਂ ਵੀ ਐਂ ਕਰਦਾ ਸੀ। ਮੈਂ ਕਦੇ ਸੋਚਿਆ ਨਹੀਂ ਸੀ ਵੀ ਮੈਂ ਪੱਤਰਕਾਰੀ ਲਾਈਨ ਦੇ ਵਿੱਚ ਆਊਂਗਾ, ਠੀਕ ਹੈ। ਤੇ ਕੋਈ ਹਾਦਸਾ ਜ਼ਿੰਦਗੀ 'ਚ ਅਜਿਹਾ ਹੋਇਆ ਕਿ ਮੈਂ ਇੱਥੇ ਫਰੀਦਕੋਟ ਆਇਆ ਤੇ ਉਸ ਤੋਂ ਬਾਅਦ ਚਲੋ ਮਾਮਾ ਜੀ ਮੇਰੇ ਜਗਬਾਣੀ ਦੇ ਇੰਚਾਰਜ ਸੀ ਬਲਵਿੰਦਰ ਹਾਲੀ ਜੀ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਚਲੋ ਆ ਜਾ, ਆਪਾਂ ਨੂੰ ਜ਼ਰੂਰਤ ਹੈਗੀ, ਤੂੰ ਨਾਲ ਕੰਮ ਸਿੱਖ। ਤੇ ਮੈਂ ਕੰਮ ਸਿੱਖਣ ਲੱਗਾ। ਚਾਨਣਾ ਜੀ, ਤਰਸੇਮ ਚਾਨਣਾ ਜੀ ਡੀਡੀ ਨਿਊਜ਼ ਕਰਦੇ ਨੇ, ਉਹਨਾਂ ਦੇ ਨਾਲ ਮੈਂ ਉਹਨਾਂ ਦਾ ਚੇਲਾ ਬਣ ਗਿਆ। ਤੇ ਚਲੋ ਜੀ, ਫਿਰ ਆਪਾਂ ਵਧਦੇ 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 ਅੱਗੇ ਹੁਣ ਆਪਦਾ ਤਕਰੀਬਨ 12-13 ਸਾਲ ਹੋ ਚੱਲੇ ਪੱਤਰਕਾਰੀ ਲਾਈਨ ਦੇ ਵਿੱਚ ਤੇ ਕਰੀ ਜਾਂਦੇ ਆ। ਤੇ ਹਾਦਸੇ ਬਥੇਰੇ ਹੋ ਜਾਂਦੇ ਆ। ਕਈ ਚੀਜ਼ਾਂ ਜੇ ਹੁੰਦੀਆਂ, ਜਿਵੇਂ ਦੱਸਿਆ ਵੀ ਅਜਿਹੇ ਹਾਦਸਿਆਂ ਕਰਕੇ ਹੀ ਅੱਜ ਜੇ ਪੱਤਰਕਾਰ ਲਾਈਨ ਚ ਆਏ ਆ। ਕਦੇ ਸੋਚਿਆ ਵੀ ਨਹੀਂ ਸੀਗਾ ਵੀ ਵੈਸੇ ਮੈਂ ਪੱਤਰਕਾਰ ਕਦੇ ਬਣੂੰਗਾ।
ਬਿਲਕੁਲ।
ਤੇ ਬਾਕੀ ਸਾਡੇ ਜਾਣਕਾਰ ਵੀ ਬੈਠੇ ਆ ਤੇ ਇਹ ਵੀ ਦੱਸ ਦੇਣਗੇ ਵੀ ਕਿਵੇਂ ਚੱਲਦੀ ਹੈ ਦੁਨੀਆਦਾਰੀ।